ਜੋ ਤੁਸੀਂ ਧਰਤੀ ਤੇ ਇਸ ਧਰਤੀ ਤੇ ਰਹਿ ਕੇ ਕਰਦੇ ਆਂ ਸਵਰਗ ਉਹਦੀ ਗਵਾਹੀ ਦਿੰਦਾ ਆ ਜੋ ਤੁਸੀਂ ਧਰਤੀ ਤੇ ਰਹਿ ਕੇ ਫੈਸਲੇ ਲੈਣੇ ਆ ਸਵਰਗ ਉਹਦਾ ਆਦਰ ਕਰਦਾ ਆ ਜੋ ਤੁਸੀਂ ਧਰਤੀ ਤੇ ਰਹਿ ਕੇ ਖੁਦਾ ਦੇ ਲਈ ਉਹਦੀ ਮਹਿਮਾ ਦੇ ਲਈ ਫੈਸਲੇ ਲੈਣੇ ਆ ਸਵਰਗ ਉਹਦੀ ਰਿਸਪੈਕਟ ਕਰਦਾ ਆ ਆਮੀਨ ਆਪਣੇ ਆਤਮਿਕ ਜੀਵਨ ਨੂੰ ਆਪਣੀ ਲਾਈਫ ਨੂੰ ਖਰਾਬ ਨਾ ਕਰਨਾ ਚਾਹਿਆ ਅਚਰਕਾ ਤੋਂ ਦੀ ਨੋਨ ਕੌਂਟ੍ਰੋਵੇਸਾ ਸਿਰਫ ਜਗਾਹ ਔਰ ਪ੍ਰਾਪਰਟੀ ਦੇ ਪਿੱਛੇ ਲੱਗ ਕੇ ਹੁਣ ਅਚਰਕਾ ਤੋਂ ਨੂੰ ਪਰਮਿਤਰਾ ਸਵੀ ਦਾ ਸਪਿਰਚੁਅਲ ਸਟੈਂਡੋ ਡੀਏਟਰਾ ਲੀ ਪ੍ਰੋਪਰਟਾਜ ਉਹਨੇ ਚੰਗੀ ਜਗਾਹ ਲੂਤ ਨੂੰ ਦਿੱਤੀ ਤੇ ਮਾੜੀ ਜਗਾਹ ਆਪ ਚੁਣੀ ਇਹ ਤੇ ਲੱਗਦਾ ਹੈ ਰਾ ਕੁਓਨਾ ਅ ਲੋਟ ਐ ਫ੍ਰੈਂਡੈਸੇ ਲਾ ਤੇਰਰਾ ਕਿ ਨੋਨ ਐ ਕਿ ਨੋਨ ਇਗਾ ਆਪਣੇ ਆਤਮਿਕ ਲੈਵਲ ਆਤਮਿਕ ਪੋਜੀਸ਼ਨ ਨੂੰ ਗਵਾਉਣਾ ਨਹੀਂ ਚਾਹੁੰਦਾ ਪਰ ਕਿ ਅਬਰਾਹਮ ਨੂੰ ਗੋਲਵਾ ਪਰਡੇਰਾ ਸੂ ਪੋਜੀਜ਼ੋਨੇ ਸਪਿਰਚੁਅਲ ਹੋਸਟਰ ਦੇ ਉੱਤੇ ਬਣਿਆ ਰਹਿਣਾ ਚਾਹੁੰ ਪੀਂਸੀ ਬਲੋ ਗੋ ਕੰਟੀਰਲਾ ਹallelujah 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 ਜਿਹੜੋਂ ਨੇ ਧਰਤੀ ਤੇ ਰਹਿ ਕੇ ਇਹ ਫੈਸਲਾ ਲਿਆ ਸਵਰਗ ਨੇ ਉਸ ਫੈਸਲੇ ਦਾ ਆਦਰ ਕੀਤਾ ਖੁਦਾ ਨੇ ਉਸ ਫੈਸਲੇ ਦਾ ਆਦਰ ਕੀਤਾ ਜਿਹੜੀ ਬੰਜਰ ਉਹਨੇ ਚੁਣੀ ਉਹਨਾਂ ਵਾਲੇ ਸਮੇਂ ਦੇ ਵਿੱਚ ਜੋ ਹਰੀ ਹੋ ਗਈ ਉਹ ਹਰਿਆਲੀ ਦੇ ਨਾਲ ਪਰ ਗਈ ਉਹ ਹਰੀ ਭਰੀ ਹੋ ਗਈ ਹallelujah ਉਹਨੇ ਕਿ ਸੇਵੀ ਕੀਮਤ ਤੇ ਆਪਣੇ ਆਤਮਿਕ ਜੀਵਨ ਨੂੰ ਡਿਸਟਰਬ ਨਹੀਂ ਹੋਣ ਦਿੱਤਾ ਕੋਜਲੂ ਜਾਂ ਚਰਕਾਤਿਨ ਨੂੰ ਰੋਂਕੋ ਪਰਮੇਤਰ ਸਭੀ ਦਸਪ ਨੇ ਉਹਨੇ ਕਿਸੇ ਵੀ ਕੀਮਤ ਤੇ ਖੁਦਾ ਦੇ ਬਚਨ ਨੂੰ ਸ਼ਰਮਿੰਦਾ ਨਹੀਂ ਹੋਣ ਦਿੱਤਾ ਮੈਂ ਅੱਜ ਦੁਨਿਆਵੀ ਕਾਟਾ ਸਹਿ ਲਵਾਂਗਾ ਲੇਕਿਨ ਪਰਮੇਸ਼ਵਰ ਦੇ ਬਚਨ ਨੂੰ ਨਹੀਂ ਤੋੜਾਂਗਾ ਅੱਜ ਮੈਂ ਸ਼ਰੀਰ ਦੇ ਪਿੱਛੇ ਲੱਗ ਕੇ ਆਪਣੇ ਖੁਦਾਵੰ ਨੂੰ ਨਿਰਾਸ਼ ਨਹੀਂ ਕਰਾਂਗਾ ਤੁਹਾਨੂੰ ਦਿੱਤਰੇ ਕੋਸੀ ਕਰਨਾਲੀ ਮੈਂ ਨੋਨ ਫੋਰੋ ਮਾਈ ਡਾਟ੍ਰਿਸਟਾਰੇ ਦਿਓ ਹੈਵਨ ਤੁਹਾਡੀ ਗਵਾਹੀ ਦੇਵੇਗਾ ਹੈਵਨ ਤੁਹਾਡੇ ਲਈ ਬੋਲੇਗਾ यीशु ਦੇ ਨਾਮ ਬੋਲੇਗਾ ਮੇਰਾ ਪਰ ਗੋਇਦਰ ਅਲਾ ਕੋਸਰ ਤੇ ਸਿਮੋਨਿਆਨਜ਼ਾ ਹਾਲੇਲੂਇਆ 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 ਜੋ ਧਰਤੀ ਤੇ ਬੰਦੇ ਜੋ ਧਰਤੀ ਤੇ ਖੋਲ ਦੇ ਸਵਰਗ ਦੇ ਵਿੱਚ ਉਹੀ ਬੰਨਿਆ ਜਾਂਦਾ ਉਹੀ ਖੋਲਿਆ ਜਾਂਦਾ ਤੁਸੀਂ ਜੋ ਖੇਲੇ ਗਏ ਰਹੇ ਕਸ਼ੋਲਿਆ ਰਹੇ ਤੇ ਸੁਲਾ ਤੇਰਾ ਪਰ ਅਲੇਗਾਟੋ ਇਨ ਛੋਲਟੋ ਇਨ ਚੀਰ ਦੇ ਇਸ ਧਰਤੀ ਤੇ ਰਹਿੰਦੇ ਸ਼ਰੀਰ ਦੇ ਵਿੱਚ ਰਹਿੰਦੇ ਸੰਦ ਸੁਲਾ ਤੇਰਾ ਕੋਲਾ ਵਿਤਾ ਕਾਰਨਲ ਕੁਛ ਵੀ ਗਲਤ ਨਹੀਂ ਬੀਜਣਾ ਕੁਛ ਵੀ ਗਲਤ ਨਹੀਂ ਬਨਣਾ seminate niente che sia negativo, che sia cattivo. Perché okay, De, tutto ciò che voi farete sulla terra Il paradiso vi darà la testimonianza di questo.